ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Lakhishergill। ਲੈ ਵੀ ਅੱਜ ਆਇਆ ਫਾਰਮ 'ਚ, ਮੇਰੇ ਪਿੰਡ ਹੀ ਇੱਥੇ ਅੰਕਲ ਦੇ ਫਾਰਮ ਤੇ ਆਏ ਆਂਗੇ ਆਪਾਂ। ਜਿਹੜੇ ਭੈਣ ਭਾਈ ਮੈਨੂੰ ਪੁੱਛਦੇ ਰਹਿੰਦੇ ਤਾਂ ਵੀ ਆਪਣਾ ਇੱਥੇ ਜ਼ਮੀਨ ਦਾ ਰੇਟ ਵਗੈਰਾ ਕੀ ਆ ਤੇ ਫਾਰਮ ਕਿੱਦਾਂ ਦੇ ਆ ਖੇਤ, ਤੇ ਉਹ ਦਿਖਾਉਣਾ ਤੁਹਾਨੂੰ। ਇੱਥੇ ਪੰਜਾਬੀਆਂ ਦੇ ਸ਼ੌਂਕ ਪੂਰੇ ਆ ਗਏ, ਇੱਥੇ ਸ਼ੌਂਕ ਪੂਰੇ ਪੂਜਦੇ ਆਗੇ। ਜਿਹੜੇ ਬੰਦਾ ਸ਼ੌਂਕੀ ਹੈਗਾ, ਪੈਲੀ ਪੂਲੀ ਰੱਖੀ ਆ ਜਿਹਨੇ ਹਨਾ, ਤੇ ਦਿਖਾਉਣਾ ਵੀ ਇੱਥੇ ਖੇਤਾਂ 'ਚ ਕਿੱਦਾਂ ਮਾਹੌਲ। ਮੈਂ ਕਹਿੰਦਾ ਯਾਰ ਇੱਦਾਂ ਆਪਣੇ ਪੰਜਾਬ 'ਚ ਵੀ ਨਹੀਂ ਹੁੰਦਾ ਹੈਗਾ ਰੱਖਿਆ ਹੋਇਆ ਖੇਤਾਂ 'ਚ ਰੌਣਕ ਮੇਲਾ, ਜਿਵੇਂ ਇੱਥੇ ਇਹ ਲਾ ਕੇ ਰੱਖਦੇ ਹੈਗੇ ਜਿਨ੍ਹਾਂ ਲਵੇ ਵੀ ਭੈਣ ਭਾਈਆਂ ਲਵੇ ਖੇਤ ਹੈਗਾ। ਤੇ ਦਿਖਾਉਣਾ ਤੁਹਾਨੂੰ ਸਾਰੀ ਵੀਡੀਓ, ਨਾਲੇ ਰੇਟ ਦੱਸੂਗਾ ਵੀ ਰੇਟ ਕਿੰਨਾ ਹੈਗਾ ਵਾਹਨ ਦਾ, ਤੇ ਸਾਰਾ ਤੁਸੀਂ ਬਣੇ ਰਹੋ, ਵੀਡੀਓ ਫੁੱਲ ਦੇਖਿਓ ਹਨਾ। ਲੈ ਵੀ ਇੱਥੇ ਦੇਖੋ ਅੰਕਲ ਦੇ ਇੱਥੇ ਮੁਰਗੇ ਰੱਖੇ ਹੋਏ ਹੈਗੇ, ਤੇ ਅੰਕਲ ਕਹਿੰਦਾ ਕਹਿੰਦਾ ਵੀਡੀਓ ਕਦੇ ਅੰਕਲ ਨਾਲ ਆਪਾਂ ਫੇਰ ਬਣਾਵਾਂਗੇ। ਅੰਕਲ ਕਹਿੰਦਾ ਜਿੱਦਣ ਮੈਂ ਤਿਆਰ ਤਿਉਰ ਹੋਇਆ, ਪੱਗ ਬੰਨੀ ਹੋਈ ਪੂਰੀ ਨਾ, ਉਦਣ ਵੀਡੀਓ ਬਣਾਵਾਂਗੇ। ਤੇ ਇੱਥੇ ਅੰਕਲ ਨੇ ਪਹਿਲਾਂ ਤਾਂ ਰੱਖੇ ਹੋਏ ਕਬੂਤਰ ਆ, ਦੇਖ ਸਕਦੇ ਹੋ ਤੁਸੀਂ, ਇੱਧਰ ਦੀ ਘੱਟ ਜਾਂਦਾ ਆ ਜਾਲੀ ਵਿੱਚ ਦੀ। ਤੇ ਆਹਾ ਅੰਕਲ ਨੇ ਦੱਸਿਆ ਦੇਖਣ ਨੂੰ ਇਹ ਗੋਲੇ ਲੱਗਦੇ ਹੈਗੇ, ਪਰ ਕਹਿੰਦਾ ਰੇਸਰ ਆ ਗਏ, ਇਹ ਕਿਸੇ ਗੋਰੇ ਨੇ ਅੰਕਲ ਨੂੰ ਦਿੱਤੇ ਹੈਗੇ। ਮਹਿੰਗੇ ਕਬੂਤਰ ਆ ਗਏ, ਕੁਛ ਗੋਰੇ ਨੇ ਦਿੱਤਾ, ਕੁਛ ਅੰਕਲ ਨੇ ਕਿਤੋਂ ਹੋਰ ਲਿਆਂਦੇ ਹੈਗੇ। ਦੋ ਥਾਵੇਂ ਇਹ ਰੱਖੇ ਹੋਏ ਹੈਗੇ, ਇੱਕ ਇਹਦੇ ਵਿੱਚ ਰੱਖਿਆ ਤੇ ਇੱਕ ਇੱਧਰ ਰੱਖੇ ਹੋਏ ਹੈਗੇ ਨਾਲ, ਇਹ ਇੱਧਰ ਇਹ 'ਚ ਰੱਖੇ ਹੋਏ ਹੈਗੇ ਇੱਧਰ, ਉਹ ਸ਼ਾਇਦ ਨਾ ਦਿਸਣ। ਤੇ ਉਹ ਬੈਠੇ ਹੈਗੇ, ਕੁਛ ਇੱਧਰ ਰੱਖੇ ਹੋਏ ਹੈਗੇ, ਘੱਟ ਦੀਂਦੀ ਹੈਗੀ ਜਾਲੀ ਵਿੱਚ ਦੀ। ਤੇ ਨਾਲ ਅੰਕਲ ਦੇ ਇੱਧਰ ਮੁਰਗੇ ਮਰਗੇ ਵੀ ਰੱਖੇ ਹੋਏ ਹੈਗੇ, ਤੇ ਮੁਰਗੇ ਵੀ ਤੁਹਾਨੂੰ ਦਿਖਾ ਦਿੰਦੇ ਹੈਗੇ। ਆ ਦੇਖੋ ਅੰਕਲ ਨੇ ਇੱਧਰ ਮੁਰਗੇ ਰੱਖੇ ਹੋਏ ਹੈਗੇ, ਮੁਰਗੇ ਹੈਗੇ ਵਾਹ ਵਾਹ। ਅੰਕਲ ਕਿੰਨੇ ਆ ਜੀ? ਸੌ ਮੁਰਗਾ ਕਹਿੰਦੇ ਸੀਗੇ? ਕਿੰਨੇ ਆ ਟੋਟਲ, ਕਿੰਨੇ ਆ ਜੀ ਇਹ? ਸੌ ਸੌ ਕੁ ਮੁਰਗੇ ਲੈ ਵੀ ਇੱਥੇ ਰੱਖੇ ਹੋਏ। ਤੇ ਉਹ ਅੰਕਲ ਵਰਗੇ ਨੇ ਪਿੱਕਾ ਰੱਖਿਆ, ਇਹਦਾ ਨਾਂ ਹੈਗਾ ਬੈਲੀ, ਕੁੱਤਾ ਵੀ ਰੱਖਿਆ ਹੋਇਆ ਆ। ਹੁਣ ਮੇਰੇ ਸਾਹਮਣੇ ਤਾਂ ਮੁਰਗੀ ਬਾਹਰ ਨਿਕਲ ਗਈ ਸੀ, ਨਾਲ ਹੀ ਸਕੇਰ ਕੇ ਅੰਦਰ ਲੈ ਗਿਆ। ਜਮਾਂ ਪੰਜਾਬੀ ਸਮਝਦਾ। ਅੰਕਲ ਹੋਰਾਂ ਨੇ ਜਦੋਂ ਬੱਚਾ ਹੁੰਦਾ ਸੀ ਉਦੋਂ ਦਾ ਲਿਆਂਦਾ ਹੋਇਆ ਡੌਗ, ਤੇ ਪੰਜਾਬੀ 'ਚ ਅੰਕਲ ਜਦੋਂ ਇਹਨੂੰ ਕਹਿੰਦਾ ਤਾਂ ਕੁਛ ਵੀ ਵੀ ਉਹ ਪਿੱਕੇ 'ਚ ਜਾ ਕੇ ਬਹਿ ਜਾ, ਵੀ ਤੇਜ਼ ਆ ਛੇਤੀ ਜਾ। ਅੰਕਲ ਤੋਂ ਚੱਲਦਾ ਪੂਰਾ। ਆ ਆਰ ਵੀ ਜਿਹੜੇ ਭੈਣ ਭਾਈ ਨੂੰ ਦੱਸ ਦਈਏ ਨਹੀਂ ਪਤਾ ਹੋਵੇ, ਇਹ ਘਰ ਵਾਂਗੂ ਹੁੰਦੀ ਆ ਜੀ ਅੰਦਰੋਂ। ਮੰਨ ਲਓ ਬੰਦੇ ਨੇ ਨਹੀਂ ਘਰੇ ਜਾਣਾ ਤੇ ਇਹਦੇ ਵਿੱਚ ਰਹਿ ਸਕਦਾ ਬੰਦਾ ਇੱਥੇ ਰਾਤ ਨੂੰ, ਇਹਦੇ ਵਿੱਚ ਲਾ ਲਓ। ਸਹੂਲਤ ਸਾਰੀ ਹੈਗੀ, ਕਮਰਾ ਹੁੰਦਾ ਹੈਗਾ, ਬਾਥਰੂਮ ਅੰਦਰ ਹੀ ਹੁੰਦਾ ਹੈਗਾ, ਬੈੱਡ ਬੁੱਡ ਲੱਗਿਆ ਹੁੰਦਾ, ਕਿਚਨ ਸਾਰਾ। ਤੇ ਆਹ ਅੰਕਲ ਵਰਗੇ ਨੇ ਆਹ ਰੱਖਿਆ ਗੇੜਾ ਗੂੜਾ ਮਾਰਨ ਨੂੰ ਖੇਤ 'ਚ। ਇੱਥੇ ਤੁਹਾਨੂੰ ਹੋਰ ਦੱਸਦੇ, ਇੱਥੇ ਤਾਂ ਲੋਕ ਜਿਨ੍ਹਾਂ ਲਵੇ ਹੈਗੇ ਆਪਣੇ ਖੇਤ ਨਹੀਂ ਕਹਿੰਦੇ, ਇੱਥੇ ਕਹਿੰਦੇ ਅਸੀਂ ਖੱਤਿਆਂ ਨੂੰ ਚੱਲੇ ਜਾਂ ਖੱਤਿਆਂ 'ਚ ਗਿਆ ਹੋਇਆ ਬੰਦਾ ਦਾ ਇੱਥੇ ਖੇਤ ਦੀ ਥਾਵੇਂ। ਉਧਰ ਫੋਰਡ ਖੜਾ ਹੈਗਾ ਤੇ ਉਧਰ ਤੁਹਾਨੂੰ ਹੋਰ ਵੀ ਦਿਖਾ ਲਈਏ। ਇੱਧਰ ਅੰਕਲ ਦੀਆਂ ਮਿਰਚਾਂ ਮੁਰਚਾਂ ਲਾਈਆਂ ਹੋਈਆਂ, ਲਾ ਲਓ ਬਾੜੀ ਬੂੜੀ ਨਾਲ। ਸ਼ੌਂਕ ਅੰਕਲ ਨੇ ਪੂਰੇ ਪੂਜਿਆ ਗਿਆ, ਅੰਕਲ ਨੇ ਬਹੁਤ ਮਿਹਨਤ ਕੀਤੀ ਹੈਗੀ, ਬਹੁਤ ਸਾਲ ਅੰਕਲ ਜੀ ਨੇ ਟਰੱਕ ਚਲਾਇਆ ਹੈਗਾ। ਤੇ ਚਲੋ ਹੁਣ ਆਇਆ ਭੈਣਾਂ ਵਿਆਹੀਆਂ ਗਈਆਂ ਸੀਗੀਆਂ, ਵਾਹਵਾ ਸਾਲ ਹੋ ਗਏ। ਤੇ ਅੰਕਲ ਜੀ ਦਾ ਬੇਟਾ ਹੁਣ ਉਹ ਉਹਨੇ ਕੰਮਕਾਰ ਸੰਭਾਲਿਆ ਹੋਇਆ। ਤੇ ਅੰਕਲ ਜੀ ਇੱਥੇ ਹੀ ਹੁੰਦੇ ਹੈਗੇ ਹੁਣ ਖੇਤ ਹੀ। ਅੰਕਲ ਜੀ ਕਹਿੰਦੇ ਸਵੇਰੇ ਆ ਜਾਂਦੇ ਆ, ਆਰਾਮਦਾਰੀ ਨਾਲ ਹੌਲ ਹੰਗਾਰੇ ਜਾਈਦਾ ਘਰੇ। ਦੇਖੋ ਕਰਾਂ ਬੱਕਰੀਆਂ ਭੇਡਾਂ ਸਾਰੀਆਂ, ਇਹ ਹੈਗੇ ਸਾਰੇ ਵੀਹ ਕੁ ਨਗ, ਅਠਾਰਾਂ ਤੋਂ ਵੀਹ ਕੁ ਨਗ ਦੱਸਦੇ ਸੀ ਅੰਕਲ। ਤੇ ਇਹ ਤਾਂ ਮੀਂਹ ਪਿਆ ਕਰਕੇ ਤਾਂ, ਤੇ ਬੂਟ ਵੀ ਦੇਖ ਲਓ, ਮਿੱਟੀ, ਇਹ ਤਾਂ ਮਿੱਟੀ ਚੀਕਣੀ ਜੀ ਮਿੱਟੀ ਇੱਥੇ ਬੂਟਾਂ ਨੂੰ ਐਂ ਲੱਗ ਜਾਂਦੀ ਆ ਭਰਾਵੋ। ਗੱਲ ਕਰ ਮੈਨੂੰ ਹੁੰਦਾ ਵੀ ਦਿਖਾਈਏ ਭੈਣ ਭਾਈਆਂ ਨੂੰ, ਤੇ ਮੈਨੂੰ ਸ਼ੌਂਕ ਆ ਵੀਡੀਓ ਵੂਡੀਓ ਬਣਾਉਣ ਦਾ, ਆਪ ਜਾ ਕੇ ਦੇਖਣ ਦਾ। ਆ ਦੇਖੋ ਬੱਕਰੀਆਂ ਭੇਡਾਂ ਸਾਰੀਆਂ ਨੇ ਇੱਥੇ। ਤੇ ਆਹ ਇੱਥੇ ਜਦੋਂ ਅੰਕਲ ਜੀ ਨੇ ਲਿਆ ਸੀਗਾ ਇਹ, ਇੱਥੇ ਸਾਰੇ ਕਿਤੇ ਤਾਂ ਆਹ ਦਰਖਤ ਲੱਗੇ ਹੋਏ ਸੀਗੇ, ਜੈਤੂਨ ਦਾ ਬਾਗ ਸੀਗਾ ਇਹ। ਆਹ ਜੈਤੂਨ ਦੇ ਦਰਖਤ ਨੇ ਸਾਰੇ, ਤੇ ਹੁਣ ਵੀ ਲੱਗੇ ਹੋਏ ਥੋੜ੍ਹੇ ਥੋੜ੍ਹੇ, ਤੇ ਥੱਲੇ ਡਿੱਗੇ ਵੀ ਦੇਖ ਸਕਦੇ ਹੈਗੇ। ਤੇ ਆਹ ਸਾਰਾ ਜੈਤੂਨ ਦਾ ਗਾ, ਜਿੱਥੋਂ ਜਿੱਥੋਂ ਆ ਖਾਲੀ ਹੋਇਆ ਦੀਂਦਾ, ਇਹ ਅੰਕਲ ਹੋਰਾਂ ਨੇ ਪੱਟ ਤੇ ਲਾ ਲਓ, ਜਿਹੜੇ ਵਧੀਆ ਨਹੀਂ ਸੀ ਉਹ ਪੱਟ ਤੇ ਜਾਂ ਫਿਰ ਵੇਚ ਤੇ ਇੱਧਰ। ਤੇ ਆ ਜਿਵੇਂ ਵਾਧੂ ਘਾਟੂ ਜਿਹਾ ਸਮਾਨ ਹੁੰਦਾ, ਕਬਾੜ ਕਬੂੜ ਜਿਹਾ ਇੱਥੇ ਰੱਖੀ ਜਾਂਦੇ ਨਾਲ।
ਤੇ ਆ ਇੱਧਰ ਅੰਕਲ ਜੀ ਨੇ ਇੱਧਰ ਬਾੜੀ ਲਾਈ ਹੋਈ ਹੈ, ਇੱਧਰ ਇੱਧਰ ਵੀ ਆ ਬਾੜੀ ਲਾਈ ਹੋਈ ਹੈਗੀ, ਤੇ ਇੱਧਰ ਵੀ ਬਾੜੀ ਆ, ਇੱਥੇ ਵੀ ਉਹ ਪਰਾਂ ਕਣਕ ਬੀਜੀ ਹੋਈ ਹੈਗੀ। ਤੇ ਇੱਧਰ ਤੁਹਾਨੂੰ ਦਿਖਾ ਲਈਏ ਫੋਰਡ ਟਰੈਕਟਰ ਭਰਾਵੋ, ਦੇਖੋ ਕਿਰਾ ਹੈ। ਤੇ ਸਾਰਿਆਂ ਤੋਂ ਮੇਨ ਗੱਲ ਤੁਹਾਨੂੰ ਦੱਸੀਏ, ਇੱਥੇ ਜਿਹੜਾ ਬਾਈ ਹੁੰਦਾ ਵਾਹਨ, ਵਾਹਨ ਦਾ ਰੇਟ ਹੈਗਾ, ਵਾਹਨ ਅੰਕਲ ਕੇ ਇਹ ਹੈਗੇ ਵੀਹ ਤੋਂ ਇੱਕੀ ਕਿੱਲੇ ਆ ਇੱਥੇ, ਤੇ ਵੀਹ ਤੋਂ ਇੱਕੀ ਕਿੱਲੇ ਆ ਇਹ। ਅੰਕਲ ਕੇ ਨੇ ਚਾਰ ਕੁ ਸਾਲ ਪਹਿਲਾਂ ਲਿੱਤਾ ਸੀਗਾ, ਲਾ ਲਓ ਉਦੋਂ ਇਹ ਤੀਹ ਤੋਂ ਪੈਂਤੀ ਕੁ ਹਜ਼ਾਰ ਡਾਲਰ ਦਾ ਲਾ ਲਓ, ਤੀਹ ਕੁ ਹਜ਼ਾਰ ਡਾਲਰ ਦਾ ਲਾ ਲਓ। ਜੈਤੂਨ ਦਾ ਪਾਰਕ ਸੀਗਾ ਲੱਗਿਆ ਹੋਇਆ ਇਹ ਬਾਗ, ਇਹ ਤੀਹ ਕੁ ਹਜ਼ਾਰ ਦਾ ਡਾਲਰ ਦਾ ਪੈ ਗਿਆ ਪੈ ਗਿਆ ਸੀਗਾ ਇਹਨਾਂ ਨੂੰ ਇੱਕ ਕਿੱਲਾ। ਹੁਣ ਇੰਡੀਆ ਦੇ ਹਿਸਾਬ ਤੇ ਲਾ ਲਿਓ ਵੀ ਤੀਹ ਹਜ਼ਾਰ ਡਾਲਰ ਨੂੰ ਇੱਕ ਕਿੱਲਾ ਪੈ ਗਿਆ ਸੀਗਾ ਅੱਜ ਤੋਂ ਚਾਰ ਸਾਲ ਪਹਿਲਾਂ। ਉਦੋਂ ਦੇ ਹਿਸਾਬ ਤੇ ਇੰਡੀਆ ਦੇ ਡਾਲਰ ਦਾ ਰੇਟ ਲਾ ਲਿਓ ਵੀ ਕੀ ਆ, ਹਨਾ। ਤੇ ਫਿਰ ਦੇਖ ਲਿਓ ਜਿਵੇਂ ਚਾਰ ਕੁ ਸਾਲ ਨੂੰ ਜਾਂ ਹੁਣ ਵੀ ਲਾ ਲਓ ਤੀਹ ਕੁ ਹਜ਼ਾਰ ਡਾਲਰ ਨੂੰ ਗੁਣਾ ਮਾਰ ਕੇ ਦੇਖ ਲਿਓ ਰੁਪਈਆਂ ਨਾਲ, ਉਹੀ ਇੰਡੀਆ ਦਾ ਰੇਟ ਜਿਹੀ ਆ ਜਾਂਦਾ ਕਿੱਲੇ ਦਾ। ਤੇ ਇੱਧਰ ਅੰਕਲ ਹੋਰਾਂ ਨੇ ਲਾਏ ਹੋਏ ਲਾ ਲਓ ਜਾਮਣਾ ਲਾਤੀਆਂ, ਅਮਰੂਦ ਲਾਤੇ, ਹਨਾ, ਇਹ ਚੀਜ਼ਾਂ ਲਾਤੀਆਂ। ਆਹ ਜਿਹੜਾ ਹੌਟ ਟੱਬ ਹੁੰਦਾ ਭਰਾਵੋ, ਉਹ ਲਿਆ ਕੇ ਰੱਖਿਆ ਹੋਇਆ। ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ, ਹੌਟ ਟੱਬ ਇਹ ਉਹ ਹੈਗਾ। ਤੇ ਮੇਨ ਗੱਲ ਆ ਗਈ ਇੱਥੇ ਮੋਟਰ ਦੀ। ਜਿਹੜੇ ਵੀਰ ਕਹਿੰਦੇ ਵੀ ਮੋਟਰ ਦਾ ਖਰਚਾ, ਮੋਟਰ ਦਾ ਖਰਚਾ ਵੀ ਕਿੰਨਾ ਗਾ ਇੱਥੇ। ਮੋਟਰ ਦਾ ਖਰਚਾ ਅੰਕਲ ਕਹਿੰਦੇ ਜਦੋਂ ਲਵਾਈ ਸੀ ਤਾਂ ਮੋਟਰ ਇੱਥੇ ਹੈ ਹੀ ਨਹੀਂ ਸੀਗੀ। ਤੇ ਉਹ ਦਿਖਾਉਣਾ ਤੁਹਾਨੂੰ ਲੈ ਵੀ, ਉਹ ਲੱਗਾ ਫੜਨ ਉਧਰ ਹੈ। ਆ ਮੋਟਰ ਲਈ ਵੀ ਲੱਗੀ ਹੋਈ ਹੈਗੀ। ਜਦੋਂ ਅੰਕਲ ਹੋਰਾਂ ਨੇ ਇਹ ਖੇਤ ਲਿਆ ਸੀਗਾ, ਇੱਥੇ ਨਾ ਤਾਂ ਮੋਟਰ ਲੱਗੀ ਹੋਈ ਸੀਗੀ ਤੇ ਨਾ ਉਹ ਬਿਜਲੀ ਦਾ ਖੰਭਾ ਹੁੰਦੀ ਨਾ ਹੁਣ, ਨਾ ਇੱਥੇ ਬਿਜਲੀ ਦਾ ਪ੍ਰਬੰਧ ਸੀਗਾ ਉਦੋਂ। ਤੇ ਅੰਕਲ ਹੋਰਾਂ ਨੇ ਬਿਜਲੀ ਲਿਆਂਦੀ ਹੈਗੀ ਇੱਥੇ ਤਾਰਾਂ ਪਾ ਕੇ, ਤੇ ਆਹ ਲਵਾਈ ਆ ਮੋਟਰ, ਇਹ ਤੇ ਖਰਚਾ ਆ ਗਿਆ ਤੇ ਲਾ ਲਓ ਇੱਕ ਲੱਖ ਸੱਤਰ ਹਜ਼ਾਰ ਡਾਲਰ ਇਹ ਤੇ, ਤੇ ਵਿੱਚ ਹੀ ਬਿਜਲੀ ਤੇ ਲਾ ਲਓ। ਤੇ ਅੰਕਲ ਕਹਿੰਦਾ ਵੀ ਢਾਈ ਕੁ ਲੱਖ ਡਾਲਰ ਦਾ ਖਰਚਾ ਆ ਗਿਆ ਇਕੱਲਾ ਮੋਟਰ ਲਾਉਣ ਦਾ ਤੇ ਬਿਜਲੀ ਦੀ ਤਾਰ ਲਿਆਉਂਦਾ। ਉਹਦਾ ਬਿਜਲੀ ਦੀ ਤਾਰ ਦਾ ਅੱਧਾ ਅੰਕਲ ਹੋਰਾਂ ਨੂੰ ਖਰਚਾ ਪੈ ਗਿਆ, ਥੋੜ੍ਹਾ ਜਿਹਾ ਘੱਟ ਗਿਆ। ਤੇ ਨਾਲ ਜਿਹੜਾ ਜਿਹਤੋਂ ਅੰਕਲ ਹੋਰਾਂ ਨੇ ਵਾਹਨ ਲਿਆ ਸੀਗਾ, ਉਹ ਬੰਦਾ ਕਹਿੰਦਾ ਵੀ ਕੁਛ ਖਰਚਾ ਮੈਂ ਦੇਊਂਗਾ, ਉਹਦਾ ਕੁਛ ਕੁ ਵਾਹਨ ਗਾਹਾਂ ਗਾ। ਤੇ ਇਹਨਾਂ ਨੇ ਪਹੀ ਵੀ ਸਾਂਝੀ ਰੱਖੀ ਹੋਈ ਆ ਉਵੇਂ ਆ ਜਿਵੇਂ ਆਪਣੇ ਹੁੰਦੀ ਹੈਗੀ, ਤੇ ਉਹਦਾ ਗਾਹਾਂ ਉਧਰ ਵਾਹਨ ਹੈਗਾ ਉਹ ਵੀਰ ਦਾ, ਜਦੋਂ ਅੰਕਲ ਹੋਰਾਂ ਨੇ ਲਿਆ ਹੈਗਾ ਖੇਤ। ਤੇ ਕੁਛ ਖਰਚਾ ਫਿਰ ਉਹਨੇ ਦਿੱਤਾ ਵੀ ਬਿਜਲੀ ਲਿਆਉਣ ਤੇ ਇੱਥੇ। ਇਕੱਲਾ ਮੋਟਰ ਮੋਟਰ ਦਾ ਤੁਸੀਂ ਲਾ ਲਓ ਭਰਾਵੋ ਹੁਣ ਆਪਣੇ ਇੰਡੀਆ ਦੇ ਹਿਸਾਬ ਤੇ ਇੱਕ ਲੱਖ ਸੱਤਰ ਹਜ਼ਾਰ ਡਾਲਰ ਨੂੰ ਤੁਸੀਂ ਗੁਣਾ ਮਾਰ ਲਿਓ, ਜਿੰਨਾ ਵੀ ਰੇਟ ਹੋਇਆ ਜਿਵੇਂ ਅੱਜ ਦੇ ਟਾਈਮ ਚੱਲਦਾ, ਤੇ ਵੀ ਕਿੰਨਾ ਖਰਚਾ ਆ ਗਿਆ। ਮੋਟਰ ਲਾਉਣ ਦਾ ਇੱਥੇ ਸਾਰਿਆਂ ਤੋਂ ਵੱਧ ਖਰਚਾ ਆਉਂਦਾ ਤੇ ਬਿਜਲੀ ਲਿਆਉਣ ਦਾ। ਜਿਹਨੂੰ ਵੀ ਇੱਥੇ ਜੇ ਖੇਤ ਲੈਣਾ ਹੈਗਾ, ਇਹ ਚੀਜ਼ ਦਾ ਬਹੁਤ ਧਿਆਨ ਰੱਖੋ ਵੀ ਜੇ ਆਪਾਂ ਖੇਤ ਲੈਂਦੇ ਹੈਗੇ, ਮੋਟਰ ਲੱਗੀ ਹੋਵੇ ਤੇ ਬਿਜਲੀ ਹੋਵੇ। ਜੇ ਉਹ ਨਹੀਂ ਦੋਨੇ ਚੀਜ਼ਾਂ ਲੱਗੀਆਂ ਹੋਈਆਂ ਤਾਂ ਫਿਰ ਆਪਾਂ ਮੰਨ ਕੇ ਚੱਲੋ ਵੀ ਉਹਨਾਂ ਦਾ ਖਰਚਾ ਆਪਾਂ ਨੂੰ ਬਾਅਦ 'ਚ ਜਦੋਂ ਆਪਾਂ ਲਾਉਣਾ ਗਾ, ਆਪਾਂ ਨੂੰ ਉਹਨਾਂ ਦਾ ਖਰਚਾ ਪੈਣਾ ਗਾ ਵੱਖਰਾ। ਲਾ ਲਓ ਬਿਜਲੀ ਲਿਆਉਣ ਦਾ ਡਿਪੈਂਡ ਕਰਦਾ ਵੀ ਕਿੰਨੀ ਕੁ ਦੂਰੋਂ ਆਪਾਂ ਬਿਜਲੀ ਲੈ ਕੇ ਆਉਂਦੇ ਹਾਂ, ਹਨਾ। ਤੇ ਮੋਟਰ ਦਾ ਤਾਂ ਲਾ ਕੇ ਹੀ ਚੱਲੋ ਵੀ ਡੇਢ ਲੱਖ ਰੁਪਈਆ ਆਈ ਜਾਊਗਾ ਖਰਚਾ, ਮਾਮੂਲੀ ਜਿਹੀ ਗੱਲ ਆ ਵੀ ਕਿੰਨਾ ਕੁ ਡੂੰਘਾ ਜਾ ਕੇ ਬੋਰ ਹੁੰਦਾ ਗਾ ਆਪਾਂ ਹਨਾ ਲਾਉਂਦੇ ਕਰਦੇ ਆਂਗੇ, ਉਹ 'ਤੇ ਡਿਪੈਂਡ ਕਰਦਾ ਗਾ, ਖਰਚਾ ਵੱਧ ਵੀ ਸਕਦਾ ਘੱਟ ਵੀ ਸਕਦਾ। ਤੇ ਆਹ ਅੰਕਲ ਨੇ ਛੋਟਾ ਟਰੈਕਟਰ ਜਿਹਾ ਇੱਥੇ ਦੂਜਾ ਰੱਖਿਆ, ਗੁੱਡ ਗੜਾਈ ਜਿਹੀ ਵਾਲਾ ਜਿਵੇਂ ਆਪਾਂ ਕਹਿ ਲਈਏ ਨਾ। ਤੇ ਇੱਧਰ ਆਹ ਬੈਲੀ ਸਿੰਘ ਮੇਰੇ ਨਾਲ ਨਾਲ ਭੱਜਿਆ ਫਿਰਦਾ। ਆਹ ਇੱਥੇ ਕਣਕ ਆ ਗਈ, ਇੱਥੇ ਵਾਹਨ ਮੋਸਟਲੀ ਪੱਧਰੇ ਨਹੀਂ ਹੁੰਦੇ ਹੈਗੇ। ਤੇ ਆਹ ਅੰਕਲ ਜੀ ਨੇ ਕਣਕ ਬੀਜੀ ਹੋਈ ਹੈ ਸਾਰੇ ਆਲੇ ਦੁਆਲੇ ਬਾਗ ਦੇ ਉੱਧਰ ਨੂੰ ਸਾਰੀ ਕਣਕ ਤੁਸੀਂ ਦੇਖ ਸਕਦੇ ਹੋ। ਤੇ ਕਣਕ ਤੁਸੀਂ ਦੇਖ ਲਓ ਭਰਾਵੋ ਵੀ ਕਿਵੇਂ ਲੱਗਦੀ ਹੈਗੀ, ਵਧੀਆ ਹੈਗੀ। ਹੋ ਪਰਾਂ ਲੱਗਿਆ ਹੋਇਆ ਗੰਨਾ, ਹੈਂ ਪਰਾਂ ਗੰਨਾ ਗਾ। ਤੇ ਦੱਸਿਓ ਬਾਈ ਮੈਨੂੰ ਹਨਾ, ਵੀਡੀਓ ਆਪਾਂ ਜ਼ਿਆਦਾ ਲੰਬੀ ਹੋ ਗਈ ਵੀਡੀਓ, ਪਰ ਮੈਨੂੰ ਐ ਸੀ ਵੀ ਦੱਸ ਦਈਏ ਯਾਰ ਸਾਰੇ ਭੈਣ ਭਾਈਆਂ ਨੂੰ ਨਾ। ਤੇ ਇਹਦਾ ਨਾਂ ਬੈਲੀ ਆ, ਦੁਬਾਰੇ ਦੱਸ ਦਈਏ। ਬਹੁਤ ਹੀ ਘੈਂਟ ਮਾਹੌਲ ਆ, ਸਪੈਦੇ ਲੱਗੇ ਹੋਏ, ਆਪਣੇ ਪੰਜਾਬ 'ਚ ਕਹਿ ਦਿੰਦੇ ਜੀ ਪਾਣੀ ਖਤਮ ਹੋ ਜਾਂਦਾ। ਆਹ ਦੇਖ ਲਓ, ਆਹ ਸਾਰੇ ਸਪੈਦੇ, ਉਹ ਪਰਾਂ ਸਪੈਦੇ ਲੱਗੇ ਹੋਏ ਆ, ਉਹ ਦੂਰ ਤੱਕ ਤੁਹਾਨੂੰ ਦੀਂਹਦੇ ਹੋਣਗੇ। ਕੈਲੀਫੋਰਨੀਆ 'ਚ ਸਪੈਦੇ ਵੀ ਬਹੁਤ ਲੱਗੇ ਹੋਏ, ਖਾਸ ਕਰਕੇ ਜਿੱਥੇ ਮੈਂ ਰਹਿੰਦਾ ਏਰੀਏ 'ਚ ਤੇ ਸੈਕਰਾਮੈਂਟੋ ਏਰੀਏ 'ਚ ਲਾ ਲਓ, ਸਾਡੇ ਇੱਥੇ ਸਪੈਦੇ ਵੀ ਬਹੁਤ ਲੱਗੇ ਹੋਏ। ਬਾਕੀ ਜੇ ਵੀਡੀਓ ਵਧੀਆ ਲੱਗੀ ਬਾਈ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।